ਮੈਂ ਸਰਪੰਚ ਚੀਮਾ ਕਲਾਂ ਤੋਂ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ ਅਤੇ ਮੇਰੀ ਇਸ ਵੇਲੇ ਮੌਜੂਦਾ ਭਰਜਾਈ ਜੀ ਸਾਡੇ ਉਹ ਸਰਪੰਚ ਨੇ ਇੱਥੋਂ ਦੇ। ਅਤੇ ਸਾਡੇ ਪਿੰਡ ਦਾ ਗੁਰਪ੍ਰੀਤ ਸਿੰਘ ਸਨ of ਵਿਰਸਾ ਸਿੰਘ, ਛੋਟਾ ਨਾਂ ਉਹਦਾ ਸੋਨਾ ਵਾ। ਉਹ ਰੋਬਨ ਕੋਈ ਕੰਪਨੀ ਆ ਤੇਲੰਗਾਨਾ ਦੇ ਵਿੱਚ, ਜਿਹੜੇ ਹੈਦਰਾਬਾਦ ਦੇ ਲਾਗੇ ਆ, ਕੋਲੇ ਦੀ ਖਾਣ ਆ ਉੱਥੇ। ਅਤੇ ਵੀਹ ਸਾਲ ਤੋਂ ਇਹ ਸਾਡਾ ਜਿਹੜਾ ਗੁਰਪ੍ਰੀਤ ਆ, ਉਹ ਉੱਥੇ ਜੋਬ ਕਰਦਾ ਵਾ ਅਤੇ ਕਟਰ ਦੇ ਵਿੱਚ ਕਟਰ ਦੇ ਵਿੱਚ ਜੋਬ ਕਰਦਾ ਏ।
ਹੂੰ
ਪਿਛਲੇ ਸ਼ਨੀਵਾਰ ਦੇ ਸਾਨੂੰ ਇੱਕ ਮੰਦ ਖਬਰ ਆਈ ਵੀ ਉਹ ਫਸ ਗਿਆ ਵਾ ਟਨਲ ਦੇ ਵਿੱਚ। ਅਤੇ ਪਰ ਸਾਨੂੰ ਨਾ ਅੱਜ ਤੱਕ ਕੰਪਨੀ ਨੇ ਕੋਈ ਫੋਨ ਕੀਤਾ ਵਾ ਅਤੇ ਨਾ ਹੀ ਕਿਸੇ ਪ੍ਰਸ਼ਾਸਨ ਅਧਿਕਾਰੀ, ਨਾ ਕੋਈ ਇੱਥੋਂ ਦਾ ਸਾਡੇ ਕੋਈ ਮੰਤਰੀ ਸੰਤਰੀ, ਕੋਈ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ। ਸਾਡਾ ਇਹੀ ਮਨ 'ਚ ਰੋਸ ਵੀ ਆ ਅਤੇ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਸਾਡੇ ਘਰ ਵਾਪਸ ਲਿਆਂਦਾ ਜਾਵੇ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ। ਛੋਟੀਆਂ ਛੋਟੀਆਂ ਉਹਦੀਆਂ ਦੋ ਬੱਚੀਆਂ, ਪਿਓ ਦਾ ਸਿਰ 'ਤੇ ਸਾਇਆ ਹੈ ਨਹੀਂ। ਸਰਦਾਰ ਵਿਰਸਾ ਸੋਹਣੀ ਵੀ ਦੁਨੀਆ ਤੋਂ ਚਲੇ ਗਏ ਨੇ ਅਤੇ ਉਹਦੀ ਮਾਂ ਬਜ਼ੁਰਗ, ਅਤੇ ਕਮਾਉਣ ਦਾ ਸਹਾਰਾ ਸਿਰਫ ਸਾਡਾ ਸਿਰਫ ਗੁਰਪ੍ਰੀਤ ਸਿੰਘ ਹੀ ਆ। ਅਤੇ ਮੈਂ ਬੇਨਤੀ ਕਰੂੰਗਾ ਅਤੇ ਅਰਦਾਸ ਵੀ ਕਰੂੰਗਾ ਵੀ ਸਾਡਾ ਬੱਚਾ ਸਹੀ ਸਲਾਮਤ ਹੋਵੇ। ਔਰ ਤੁਹਾਡੇ ਮਾਧਿਅਮ ਮੈਂ ਬੇਨਤੀ ਕਰਦਾ ਵੀ ਸਾਰੇ ਆਲ ਵਰਲਡ 'ਚ ਖਬਰ ਜਾਵੇ ਔਰ ਇੰਡੀਆ ਨਿਊਜ਼ 'ਚ ਵੀ ਜਾਵੇ, ਵੀ ਜੋ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਪਤਾ ਲੱਗ ਸਕੇ ਵੀ ਆ ਕੇ ਸਾਡੀ ਸਾਰ ਲਈ ਜਾਵੇ।
ਅੱਜ ਕੋਈ ਇਹਨਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਬਿਲਕੁਲ ਜੀ, ਮਦਦ ਕੀ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਮਦਦ ਦੀ ਤਾਂ ਕੋਈ ਗੱਲ ਹੀ ਨਹੀਂ। ਪਰ ਅਸੀਂ ਖੁਦ ਆਪ ਹੁਣ ਟਿਕਟਾਂ ਕਰਾ ਕੇ ਹੈਦਰਾਬਾਦ ਜਾਵਾਂਗੇ ਔਰ ਅੱਗੇ ਫਿਰ ਉੱਥੇ ਜਿੱਥੇ ਖ ਹੈਗੀ ਖਨਨ ਹੈ, ਉੱਥੇ ਜਾਵਾਂਗੇ ਔਰ ਦੇਖਾਂਗੇ ਵੀ ਕੀ ਚੱਲ ਰਿਹਾ, ਕਿਉਂਕਿ ਸਾਨੂੰ ਪਤਾ ਨਹੀਂ ਕੁਛ ਲੱਗ ਰਿਹਾ।
ਤੇ ਕੌਣ ਕੌਣ ਜਾ ਰਿਹਾ ਜੀ ਪਰਿਵਾਰ ਚੋਂ?
ਪਰਿਵਾਰ 'ਚ ਦੇਖਦੇ ਸਲਾਹ ਕਰਕੇ ਅਸੀਂ ਤਿੰਨ ਜਣੇ ਜਾ ਰਹੇ ਹਾਂ ਜੀ।
ਅਹ ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਕੌਰ।
ਅਹ ਕੀ ਲੱਗਦੇ ਸੀ ਗੁਰਪ੍ਰੀਤ ਜੀ ਤੁਹਾਡੇ?
ਘਰ ਵਾਲੀ ਹੈ ਜੀ।
ਤੇ ਕਦੋਂ ਪਤਾ ਲੱਗਾ ਸੀਗਾ ਕਿ ਇਹ ਕੁਝ ਵਾਪਰਿਆ ਉਹਨਾਂ ਨਾਲ?
ਮੈਨੂੰ ਸਾਢੇ ਬਾਰਾਂ ਸ਼ਨੀਵਾਰ ਪਤਾ ਲੱਗਾ।
ਹੂੰ, ਤੇ ਪਹਿਲਾਂ ਫੋਨ ਫੋਨ ਆਉਂਦਾ ਸੀਗਾ ਉਹਨਾਂ ਦਾ?
ਹਾਂਜੀ, ਫੋਨ ਤੇ ਕਦੇ ਮਿੰਟ ਮਿੰਟ ਪਿੱਛੋਂ ਆਉਂਦੇ ਨੇ ਉਹਨਾਂ ਦੇ।
ਤੇ ਉੱਥੇ ਤੁਹਾਨੂੰ ਕਿੰਨੇ ਕਾਲ ਕੀਤੀ ਕਿ ਇਹ ਸਾਰਾ ਦੱਸਿਆ ਉਹਨਾਂ ਨੇ ਮਾਮਲਾ?
ਮੈਨੂੰ ਸਾਢੇ ਬਾਰਾਂ ਕੰਪਨੀ ਦੇ ਸਾਡੇ ਫੋਨ ਤੋਂ ਫੋਨ ਆਇਆ ਵੀ ਇਸ ਤਰ੍ਹਾਂ ਸੁਰੰਗ ਦੇ ਵਿੱਚ ਫਸ ਗਏ ਨੇ।
ਹੂੰ ਹੂੰ
ਅਤੇ ਬਸ ਇੰਨਾ ਹੀ ਪੁੱਛ ਕੇ ਮੁੜ ਕੇ ਮੈਨੂੰ ਨਹੀਂ ਪਤਾ ਲੱਗਾ ਕੀ ਹੋ ਗਿਆ, ਮੇਰੇ ਅੱਖਾਂ ਗਾੜੀ ਹਨੇਰਾ ਆ ਗਿਆ।
ਅਹ ਪਰਿਵਾਰ ਚ ਕਮਾਉਣ ਵਾਲਾ ਕੋਈ ਨਹੀਂ ਹੋਰ?
ਨਾ ਕੋਈ ਨਹੀਂ, ਇਹੋ ਹੀ ਕਮਾਲ, ਦੋ ਬੇਟੀਆਂ ਮੇਰੀਆਂ।
ਮੰਗ ਕੀ ਕੀਤੀ ਹੈ ਸਰਕਾਰਾਂ ਕੋਲ?
ਮੰਗ ਸਰਕਾਰ ਕੀ ਉਹ ਵੀ ਮੇਰਾ ਘਰ ਵਾਲਾ, ਮੇਰੇ ਬੱਚਿਆਂ ਦਾ ਪਿਓ ਵਾਪਸ ਆ ਜਾਏ, ਸਹੀ ਸਲਾਮਤ ਵਾਪਸ ਆ ਜਾਏ।
ਹੂੰ ਠੀਕ।
ਹੋਰ ਕੁਝ ਨਹੀਂ।
ਕੀ ਲੱਗਦੇ ਸੀ ਜੀ ਗੁਰਪ੍ਰੀਤ ਜੀ ਮਾਤਾ ਜੀ ਆਪਣੇ?
ਮੇਰਾ ਪੁੱਤ ਲੱਗਦਾ।
ਤੇ ਅਹ ਕਦੋਂ ਪਤਾ ਲੱਗਾ ਸਾਰਾ ਕੁਛ ਇਹ?
ਇਹ ਇਹਨਾਂ ਨੇ ਸਾਢੇ ਕੁ ਅੱਠ ਇਹ ਵਾਕਾ ਹੋ ਗਿਆ ਤੇ ਉਹਨਾਂ ਨੇ ਬਾਰਾਂ ਵਜੇ ਦੱਸਿਆ।
ਹੂੰ
ਬਾਰਾਂ ਵਜੇ ਫੋਨ ਕੀਤਾ ਵੀ ਤੁਹਾਡਾ ਬੇਟਾ ਸੁਰੰਗ 'ਚ ਫਸ ਗਿਆ। ਤੇ ਮੈਂ ਪੁੱਛਿਆ ਵੀ ਕਿੰਨੇ ਕਿੰਨੇ ਕੁ ਵਜੇ, ਕਦੇ ਨੂੰ ਪੰਜ ਵਜੇ ਦਾ, ਕਦੇ ਕਿੰਨੇ ਵਜੇ ਤੱਕ ਦੱਸੀ ਗਏ ਤੇ ਹੁਣ ਦੱਸਣੋਂ ਹਟ ਗਏ।
ਤੇ ਮਾਤਾ ਜੀ ਉੱਦਾਂ ਆਉਂਦੇ ਜਾਂਦੇ ਸੀਗੇ, ਮਿਲਦੇ ਸੀ, ਫੋਨ ਕਰਦੇ ਨੇ, ਖਰਚਾ ਖੁਰਚਾ ਵੀ ਭੇਜਦੇ ਸੀਗੇ?
ਆਪ ਆ ਦਿੰਦੇ ਸੀ, ਫੋਨ ਵੀ ਕਰਦੇ ਸੀ ਤੇ ਮਿਲ ਕੇ ਰੋਜ਼ ਫੋਨ ਆਉਂਦਾ ਮੈਨੂੰ ਉਹਦਾ, ਰੋਜ਼ ਹੀ ਰੋਜ਼ ਹੀ ਆਉਂਦਾ।
ਹੂੰ ਹੂੰ
ਉਹਦੇ ਉਹਦੇ
ਮਾਤਾ ਜੀ, ਬਹੁਤ ਲੋਕ ਦੇਖ ਰਹੇ ਨੇ, ਜ਼ਰੂਰ ਦੁਆਵਾਂ ਆਸਾਂ ਲੋਕ ਲੱਗਣਗੀਆਂ।
ਮੇਰਾ ਪੁੱਤ ਨੇ ਮੈਨੂੰ ਦਾ ਫੋਨ ਨਹੀਂ ਕੀਤਾ।
ਹੌਸਲਾ
ਮੈਂ ਬਾਬਾ ਰਾਤ ਕੱਟਦੀ।
ਅਹ ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਅਹ ਤੁਸੀਂ ਇੱਥੇ ਗੁਆਂਢੀ ਹੋ ਕੌਣ?
ਹਾਂਜੀ ਹਾਂਜੀ, ਮੈਂ ਪਿੰਡ ਵਾਸੀ ਹਾਂ ਜੀ, ਚੀਮਾ ਕਲਾਂ।
ਨਿਵਾਸੀ ਹੋ।
ਹਾਂਜੀ।
ਅਹ ਭਾਜੀ, ਅ, ਕਦੋਂ ਪਤਾ ਲੱਗਾ ਸਾਰਾ ਅਹ ਕਿ ਗੁਰਪ੍ਰੀਤ ਜਿਹੜਾ ਇਸ ਤਰੀਕੇ ਨਾਲ ਫਸ ਗਿਆ ਸੁਰੰਗ ਦੇ ਵਿੱਚ?
ਇਹ ਪਰਿਵਾਰ ਨੂੰ ਤੇ ਕੋਈ ਬਾਰਾਂ ਸਾਢੇ ਬਾਰਾਂ ਵਜੇ ਸ਼ਨੀਵਾਰ ਪਤਾ ਲੱਗਾ ਤੇ ਸਾਨੂੰ ਪਿੰਡ ਦੇ ਵਿੱਚ ਕੋਈ ਇੱਕ ਵਜੇ ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਪਤਾ ਲੱਗਾ ਕਿ ਤਾਂ ਜਿੱਥੇ ਉਹ ਕੰਮ ਕਰਦਾ ਸੀ, ਇਸ ਤਰ੍ਹਾਂ ਕੋਈ ਟੈਨਲ 'ਚ ਫਸ ਗਏ ਆ ਅੱਠ ਮਜ਼ਦੂਰ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਚੀਮਾ ਕਲਾਂ ਸਾਡੇ ਪਿੰਡ ਦਾ ਵੀ ਆ।
ਹੂੰ ਚੀਮਾ ਕਲਾਂ। ਕੀ ਅਪੀਲ ਕੀਤੀ ਹੈ ਭਾਜੀ? ਮਾਂ ਪਿਓ ਦਾ ਤੇ ਰੋ ਰੋ ਕੇ ਬੁਰਾ ਹਾਲ ਨਜ਼ਰ ਆ ਰਿਹਾ ਇਸ ਵਕਤ।
ਇਹ ਜੀ ਅਪੀਲ ਤੇ ਇਹੋ ਹੀ ਆ ਜੀ ਸਰਕਾਰੀ ਦਰਬਾਰੇ ਕਿ ਬੱਚੇ ਦੀ ਮਦਦ ਕੀਤੀ ਜਾਵੇ, ਸਹੀ ਸਲਾਮਤ ਉਹਨੂੰ ਪਿੰਡ ਵਾ ਲਿਆਂਦਾ ਜਾਵੇ, ਆਪਣੇ ਪਰਿਵਾਰ 'ਚ ਉਹ ਆਣ ਕੇ ਪਰਿਵਾਰ ਨੂੰ ਮਿਲੇ। ਪਰਿਵਾਰ ਦਾ ਤੁਸੀਂ ਸੋ ਵੇਖ ਹੀ ਰਹੇ ਹੋ, ਬਹੁਤ ਬੁਰਾ ਹਾਲ ਆ ਸਾਰੇ। ਜਿੱਥੇ ਪਰਿਵਾਰ ਦਾ ਬੁਰਾ ਹਾਲ ਆ, ਉੱਥੇ ਨਾਲ ਪਿੰਡ ਵਾਸੀ ਵੀ ਬੜੇ ਸਦਮੇ ਵਿੱਚ ਨੇ ਕਿ ਬਹੁਤ ਬੁਰਾ ਹਾਲ ਆ ਜੀ।
ਹੂੰ।
ਅਰਦਾਸ ਬੇਨਤੀਆਂ ਕਰ ਰਹੇ ਨਗਰ ਸਾਰਾ ਜੀ ਵੀ ਉਹਦੀ ਮਹਾਰਾਜ ਤੰਦਰੁਸਤੀ ਕਰੇ, ਸਾਰੇ ਅੱਠਾਂ ਬੰਦਿਆਂ ਦੇ ਮਹਾਰਾਜ ਤੰਦਰੁਸਤੀ ਰੱਖੇ।